ਸੋਲਾਂ ਮਈ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਹੇ ਆ ਭਰਾਵੋ। ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਮੇਰੀਆਂ ਵੀਡੀਓ ਵਗੈਰਾ ਸ਼ੇਅਰ ਕਰੀਆਂ, ਲਾਈਕ ਕਰੀਆਂ, ਕਮੈਂਟ ਕਰੇ ਤੇ ਐ ਮੰਨ ਲਓ ਪੰਜਾਬ ਦੇ ਕੀ, ਐ ਮੰਨ ਲਓ ਵੀ ਸਾਰੇ ਹਿੰਦੁਸਤਾਨ ਦੇ ਕੋਨੇ-ਕੋਨੇ 'ਚ, ਹਿੰਦੁਸਤਾਨ ਦੇ ਕੋਨੇ-ਕੋਨੇ ਕੀ ਆ ਵੀ ਐ ਮੰਨ ਲਓ ਕੋਈ ਵੀ ਇਹੋ ਜਿਹੀ ਕੰਟਰੀ ਨਹੀਂ ਕਿੱਥੇ ਆਪਣੇ ਸਿੱਖ ਭਰਾ ਨਹੀਂ ਰਹਿੰਦੇ। ਐ ਮੰਨ ਲਓ ਉਹ ਕੰਟਰੀਆਂ 'ਚ ਕਿੱਥੇ ਕਿੱਥੇ ਭਰਾ ਰਹਿੰਦੇ। ਮੈਨੂੰ ਹਰੇਕ ਕੰਟਰੀ 'ਚੋਂ ਫੋਨ ਆਇਆ ਹੋਇਆ, ਹਰੇਕ ਕੰਟਰੀ 'ਚ ਵੀ ਐ ਮਤਲਬ ਮੇਰੇ ਚਾਰ ਚਾਰ ਪੰਜ ਪੰਜ ਦੋਸਤ ਬਣ ਚੁੱਕੇ ਆ। ਕਿੰਨਾ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਪਰਿਵਾਰਕ ਰਿਲੇਸ਼ਨ ਬਣ ਚੁੱਕੇ ਆ ਬਾਹਰ ਬੈਠੇ ਭਰਾਵਾਂ ਨਾਲ ਵੀ ਇਸ ਜਰੀਏ ਕਰਕੇ। ਤੁਹਾਡਾ ਸਾਰੇ ਭਰਾਵਾਂ ਦੀ ਮੈਂ ਧੰਨਵਾਦ ਆ। ਤੁਹਾਡੀ ਕਿਰਪਾ ਕਰਕੇ ਭਰਾਵੋ WARRIACH TRACTORS ਤੇ ਆਹ ਦੇਖੋ ਨਵੇਂ ਨਵੇਂ ਟਰੈਕਟਰ ਲੱਗੇ ਰਹਿੰਦੇ। ਉਹ ਟਰੈਕਟਰ ਬਾਰੇ ਕਮੈਂਟ ਕਰਿਓ ਵੀ ਕਿਹੜਾ ਟਰੈਕਟਰ ਆ। ਉਹ ਦੇਖੋ ਵੀ ਆਪਾਂ ਨੂੰ ਐ ਮਤਲਬ ਗਿਫਟ ਦੇ ਕੇ ਗਿਆ ਸੀ ਬੰਦਾ, ਉਹਨੇ ਵੀਡੀਓ ਪਾਈ ਸੀਗੀ। ਤੇ ਅੱਗੇ ਆਹ ਦੇਖੋ johndeere, ਆਹ johndeere ਖੜੇ ਆ। ਇੱਧਰ ਮੁੰਡੇ johndeere ਲਾ ਦਿੰਦੇ ਆ, ਇੱਧਰ ਮੁੰਡੇ ਐ ਮਤਲਬ ਸਵਰਾਜ ਲਾ ਦਿੰਦੇ ਆ। ਸਵਰਾਜ ਤਾਂ ਥੋੜੀ ਰਹਿ ਗਈ, ਬਸ ਧੋਈ ਧਾਈ ਜਾਂਦੇ ਆ। ਹੌਲੈਂਡ ਇੱਧਰ, ਇੱਧਰ ਹੁਣ ਹੌਲੈਂਡ ਲਾਉਣੀ ਦਿੱਤੀ, ਇੱਧਰ ਹੁਣ ਹੌਲੈਂਡ ਲਾਉਣਗੇ ਮੁੰਡੇ।
ਹੂੰ ਹੂੰ ਹਾਂ।
ਕਹਿੰਦੇ ਆਪਣੇ ਕੋਲੇ ਸੱਠ ਪਚਵੰਜਾ ਖੜੇ ਆ, ਮੰਨ ਲਓ ਹੌਲੈਂਡ ਖੜੇ ਆ, ਅਰਜਨ ਖੜੇ ਆ, ਕਾਫੀ ਬ੍ਰਾਂਡ ਦੇ ਟਰੈਕਟਰ ਖੜੇ ਆ। ਲੋਨ ਹੀ ਲੋਨ ਦੇ ਨਾਂ ਤੇ ਭਰਾਵੋ ਆਪਾਂ ਟਰੈਕਟਰ ਵੇਚਦੇ ਆ। ਜ਼ਰੂਰੀ ਨਹੀਂ ਜੇ ਤੁਸੀਂ ਲੋਨ ਤੇ ਟਰੈਕਟਰ ਲੈਣੇ, ਜੇ ਤੁਹਾਡੇ ਕੋਲੇ ਕੈਸ਼ ਟਰੈਕਟਰ ਹੈਗੇ ਆ ਭਰਾਵੋ ਤਾਂ ਵੀ ਤੁਸੀਂ ਕੈਸ਼ ਲੈ ਸਕਦੇ। ਇਹ ਤਾਂ ਜ਼ਿਮੀਂਦਾਰਾਂ ਵਾਸਤੇ ਬਹੁਤ ਵੱਡੀ ਸਹੂਲਤ ਆ ਭਰਾਵੋ। ਮੈਂ ਮੰਨ ਲਓ ਇੱਕੇ ਦਮ ਜ਼ਿਮੀਂਦਾਰ ਨੂੰ ਇੰਨੀ ਪੇਮੈਂਟ ਲਾਉਣੀ ਔਖੀ ਆ, ਕਿਉਂ ਸੰਦ ਜਿਹੜੇ ਹਰੇਕ ਬੰਦੇ ਕੋਲੇ ਵੱਡੇ ਆ, ਇੱਕਦਮ ਸੱਤ ਅੱਠ ਲੱਖ ਰੁਪਈਆ ਲਾਉਣਾ ਔਖਾ ਗਾ, ਕਿਉਂ ਕਿਸ਼ਤਾਂ 'ਚ ਦੇਣੇ ਜ਼ਿਮੀਂਦਾਰ ਨੂੰ ਸੌਖੇ ਆ ਪੈਸੇ। ਜੇ ਤੁਹਾਡੇ ਕੋਲੇ ਪੈਸੇ ਹੈਗੇ ਆ ਤਾਂ ਭਰਾਵੋ ਤੁਸੀਂ ਕੈਸ਼ ਲਿਜਾ ਸਕਦੇ ਹੋ, ਕੋਈ ਦਿੱਕਤ ਨਹੀਂ। ਕੋਈ ਵੀ ਸੋਥੋਂ ਐ ਮੰਨ ਲਓ ਕਈ ਵਾਰ ਬੈਂਕਾਂ ਦੀਆਂ ਪੇਮੈਂਟਾਂ ਲੇਟ ਆਉਂਦੀਆਂ, ਕੋਈ ਵੀ WARRIACH ਟਰੈਕਟਰ ਵਾਲੇ ਭਰਾਵੋ ਦਸ ਵੀਹ ਦਿਨਾਂ ਦਾ ਕੋਈ ਵਿਆਜ ਨਹੀਂ ਲੈਂਦੇ। ਜੇ ਐ ਮੰਨ ਲਓ ਕਿ ਦੋ ਚਾਰ ਮਹੀਨੇ ਉਧਾਰ ਪੇਮੈਂਟ, ਕਈ ਵਾਰ WARRIACH ਟਰੈਕਟਰ ਵਾਲੇ ਉਧਾਰ ਵੀ ਕਰ ਲੈਂਦੇ ਆ ਜਾਣ ਪਛਾਣ ਵਾਲੇ ਬੰਦੇ ਨਾਲ, ਉਦੋਂ ਤਾਂ ਵਿਆਜ ਭਰਾਵੋ ਲੈਣੀ ਹੈਗਾ ਗਾ, ਕਿਉਂ ਉਧਾਰ ਵੀ WARRIACH ਟਰੈਕਟਰ ਵਾਲੇ ਬਹੁਤ ਐ ਮੰਨ ਲਓ ਕਰ ਲੈਂਦੇ ਆ ਕਿਹੜੇ ਬੰਦੇ ਜਾਣ ਪਛਾਣ ਵਾਲੇ ਆ। ਬਹੁਤ ਬਹੁਤ ਧੰਨਵਾਦ ਆ ਕਿਹੜੇ ਕਿਹੜੇ ਭਰਾ ਜੁੜੇ ਆ। ਗੁਰਦੀਪ ਸਿੰਘ ਭੁੱਲਰ ਜੀ ਦਾ ਧੰਨਵਾਦ, ਵੜੈਚ ਬਠਿੰਡੇ ਵਾਲੇ ਸਾਡੇ ਚਾਚਾ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੰਦਰਜੀਤ ਬਾਈ ਦੁਬਈ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਜੀਤ ਸਿੰਘ ਸਰਾਂ ਜੀ ਆ, ਲਖਵਿੰਦਰ ਸਿੰਘ ਵੜੈਚ, ਹਰਨੀਤ ਸਿੰਘ ਸੰਧੂ ਜੀ ਆ, ਜਗਤਾਰ ਸਿੰਘ ਝੰਡੂਕੇ ਆ, ਇੱਕ ਜਗਤਾਰ ਸਿੰਘ ਮੁੰਡਾ ਜੋਧਪੁਰ ਤੋਂ ਵੀ ਹੈ, ਇੱਥੇ ਹੀ ਫਿਰਦਾ ਮੁੰਡਾ ਮਿਸਤਰੀ, ਉਹਦਾ ਵੀ ਧੰਨਵਾਦ। ਗੁਰਦੀਪ ਸਿੰਘ ਭੁੱਲਰ ਨਾਮਨਗਰ, ਜਸਵੀਰ ਸਿੰਘ, ਬਲਵਿੰਦਰ ਸਿੰਘ, ਅੰਗਰੇਜ਼ ਸਿੰਘ, ਸੰਦੀਪ ਸਿੰਘ ਭੁੱਲਰ, ਜਸਵਿੰਦਰ ਸਿੰਘ ਬਰਾੜ, ਅਵਤਾਰ ਸਿੰਘ, ਅਮਰਜੀਤ ਸਿੰਘ, ਸਾਰੇ ਭਰਾਵਾਂ ਦਾ ਧੰਨਵਾਦ। ਤੇ ਬਲਵੀਰ ਸਿੰਘ ਵੀਰੇ ਦਾ ਧੰਨਵਾਦ, ਲਖਵਿੰਦਰ ਸਿੰਘ ਦਾ। ਸਾਡੇ ਪਿੰਡ ਦੇ ਮੁੰਡੇ ਵੀ ਔਲਖ ਪਰਿਵਾਰ ਚੋਂ, ਕੀ ਨਾਮ ਉਹਦਾ ਮੁੰਡੇ ਦਾ ਔਲਖ ਦਾ? ਗੁਰਦੀਪ,
ਉਹਦਾ ਨਾਂ ਹਾਂ ਗੁਰਪ੍ਰੀਤ,
ਗੁਰਪ੍ਰੀਤ, ਗੁਰਪ੍ਰੀਤ ਔਲਖ ਦਾ ਧੰਨਵਾਦ। ਤੇ ਬਾਈ ਦੂਜੇ ਦਾ
ਜਗਦੀਪ।
ਰਣਜੀਤ, ਰਣਜੀਤ ਸਿੰਘ ਔਲਖ ਦਾ ਵੀ ਧੰਨਵਾਦ। ਬਹੁਤ ਮਦਦ ਕਰਦੇ ਵੀਰ ਅੱਗੇ, ਬਹੁਤ ਬਹੁਤ ਧੰਨਵਾਦ ਔਲਖ ਪਰਿਵਾਰ ਦਾ। ਹੋਰ ਵੀ ਸੁੱਖ ਭਲੇਰੀ ਵਰਗੇ, ਨਿਰਮਲ ਸਿੱਧੂ ਵਰਗੇ, ਦੀਪੀ ਵਰਗੇ, ਬਿੱਟੂ ਵਰਗੇ ਆਪਣੇ ਪਿੰਡ ਦੇ ਬਹੁਤ ਬੰਦੇ ਚਾਹਣ ਵਾਲੇ ਆ, ਉਹਨਾਂ ਦਾ ਸਾਰੇ ਭਰਾਵਾਂ ਦੀ ਧੰਨਵਾਦ।
ਅੱਗੇ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣੇ ਆ ਬਾਈ ਬਵੰਜਾ ਦਸ ਗੀਅਰ ਪ੍ਰੋ। ਕਿਹੜੇ ਆਪਣੇ ਕੋਲੇ ਇਹ ਤਿੰਨੇ ਟਰੈਕਟਰ ਆ, ਬਵੰਜਾ ਦਸ ਗੀਅਰ ਪ੍ਰੋ ਨੇ ਇਹ ਤਿੰਨੇ ਟਰੈਕਟਰ ਹੀ ਚਾਰ ਸਪੀਡ 'ਚ ਆ ਤਿੰਨੇ ਟਰੈਕਟਰ। ਇਹ ਹੈਗਾ ਬਾਈ ਮਾਡਲ, ਨੋਟ ਕਰ ਲਓ ਵੀਰ ਜੀ, ਬਾਈ ਮਾਡਲ ਆ ਇਹ ਟਰੈਕਟਰ। ਐ ਮੰਨ ਲਓ ਕੋਈ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਘੰਟੇ ਚੱਲੇ ਹੋਏ, ਪੰਦਰਾਂ ਸੌ ਘੰਟਾ ਮੰਨ ਲਓ ਵੀ ਪੰਦਰਾਂ ਸੌ ਘੰਟੇ ਦੇ ਆਸ-ਪਾਸ, ਕੋਈ ਪੰਦਰਾਂ ਸੌ, ਅਠਾਰਾਂ ਸੌ ਦੇ ਐ ਮੰਨ ਲਓ ਘੰਟੇ ਚੱਲੇ ਹੋਏ ਆਈਡੀਆ। ਇਹ ਹੈਗੇ ਦੋਨੇ ਬਾਈ ਮਾਡਲ ਟਰੈਕਟਰ ਹੈਗੇ ਵੀਰ ਜੀ, ਦੋਨੇ ਬਾਈ ਮਾਡਲ ਆ। ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ, ਬਵੰਜਾ ਦਸ gear pro, gear pro tractor ਆ। ਇਹਦਾ ਰੇਟ ਹੈਗਾ ਦੋ ਇਹਦਾ ਦੋ ਹਜ਼ਾਰ ਇੱਕੀ ਮਾਡਲ ਦਾ ਰੇਟ ਹੈਗਾ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਕਿਹੜਾ ਭਰਾਵੋ ਅਸੀਂ ਰੇਟ ਦੇ ਦਿੰਦੇ ਆ, ਤੁਸੀਂ ਭਲਾਈ ਮੰਡੀਆਂ ਵਗੈਰਾ ਤੇ ਕਿਤੇ ਵੀ ਜਾ ਕੇ ਚੈੱਕ ਕਰਕੇ ਬਾਅਦ ਚ ਤੁਸੀਂ WARRIACH TRACTORS ਤੇ ਆ ਸਕਦੇ ਹੋ। ਕਿਉਂ ਕਿਹੜੇ ਗਰੰਟੀਆਂ ਵਾਲੇ ਟਰੈਕਟਰ ਆ ਭਰਾਵੋ, ਬਹੁਤ ਸਾਫ ਸੁਥਰੇ ਟਰੈਕਟਰ ਆ। ਮੰਨ ਲਓ ਵੀ ਚੁਣ ਮਿਣ ਕੇ ਟਰੈਕਟਰ ਲੈਂਦੇ ਆ, ਸੇਲ ਬਹੁਤ ਜ਼ਿਆਦੇ ਆ। ਐ ਮੰਨ ਲਓ ਵੀ ਹਰੇਕ ਟਰੈਕਟਰ ਹਰੇਕ ਮਹੀਨੇ ਚਾਲੀ ਕੁ ਟਰੈਕਟਰਾਂ ਦੀ ਆਪਣੀ WARRIACH TRACTORS ਦੀ ਸੇਲ ਹੈਗੀ ਆ। ਕਿਸੇ ਮਹੀਨੇ ਤੀਹ ਰਹਿ ਜਾਂਦੇ, ਕਿਸੇ ਮਹੀਨੇ ਪੰਜਾਹ ਹੋ ਜਾਂਦੇ ਆ। ਵੀ ਦਸ ਕੁ ਹਜ਼ਾਰ ਰੁਪਏ ਦੀ, ਸੱਤ ਅੱਠ ਹਜ਼ਾਰ, ਦਸ ਕੁ ਹਜ਼ਾਰ ਰੁਪਏ ਦੀ ਕਮਾਈ ਨਾਲ ਹੀ ਟਰੈਕਟਰ ਭਰਾਵੋ ਸੇਲ ਕਰਦੇ ਆ। ਵੀ ਕੋਈ ਜ਼ਿਆਦਾ ਪ੍ਰੋਫਿਟ ਨਹੀਂ ਲੈਂਦੇਗੇ, ਵੀ ਟਰੈਕਟਰ ਦੀ ਉਹ ਇਨਵੈਸਟਮੈਂਟ ਵੱਧ ਕਰ ਦਿੰਦੇ ਆ, ਟਰੈਕਟਰ ਦੀ ਪੈਸੇ ਵੱਧ ਲਾ ਦਿੰਦੇ ਆ, ਵੀ ਟਰੈਕਟਰ ਹੀ ਚੰਗਾ ਦੇ ਦਿੰਦੇ ਆ। ਕੋਈ ਜ਼ਿਮੀਂਦਾਰ ਭਰਾ ਨੂੰ ਕੱਲ੍ਹ ਨੂੰ ਪ੍ਰੋਬਲਮ ਨਾ ਆਵੇ ਜਾ ਕੇ ਵੀ, ਕਿਉਂ ਸੇਲ ਉਸ ਹਿਸਾਬ ਨਾਲ ਕਮਾਈ ਵਧੀਆ ਹੋ ਜਾਂਦੀ ਹੈ, ਸੇਲ ਜ਼ਿਆਦੇ ਆ, ਸੇਲ ਤੁਹਾਡੀ ਕਿਰਪਾ ਨਾਲ ਬਹੁਤ ਜ਼ਿਆਦੇ ਆ ਤੇ ਸੇਲ ਦੇ ਹਿਸਾਬ ਨਾਲ ਟਰੈਕਟਰ ਲੈਂਦੇ ਆ ਪੂਰੇ ਛਾਂਟ ਕੇ। ਇਸ ਕਰਕੇ ਟਰੈਕਟਰ ਤੁਸੀਂ ਮੰਡੀਆਂ ਤੇ ਕਿਹੜੇ ਮੇਰੇ ਕੋਲ ਅਕਸਰ ਹੀ ਵੀਰ ਆਉਂਦੇ ਆ, ਐ ਮੰਨ ਲਓ ਮੰਡੀਆਂ ਤੇ ਜਾ ਕੇ ਜਾਂ ਕੋਈ ਆ ਕੇ ਮਾਰਕੀਟ 'ਚ ਜਾ ਕੇ ਮੇਰੇ ਕੋਲੇ ਆਉਂਦੇ ਵਾਲਾ ਕਹਿੰਦਾ ਯਾਰ ਰੇਟ ਵੀ ਬਾਈ ਤੇਰਾ ਵੀਹ ਪੱਚੀ ਹਜ਼ਾਰ ਰੁਪਇਆ ਸਸਤਾ ਹੈਗਾ ਤੇ ਦੂਜਿਆਂ ਨਾਲੋਂ ਉਹਨਾਂ ਨੇ ਸਹੂਲਤਾਂ ਜ਼ਿਆਦੇ ਆ। ਕਿਉਂ ਗਰੰਟੀਆਂ ਲੈਂਦੇ ਆ ਭਰਾਵੋ ਆਪਦੇ ਘਰੇ। ਐ ਮੰਨ ਲਓ ਮੇਰਾ ਨਾਲ ਹੀ ਬੈੱਡਰੂਮ ਆ, ਇੱਥੇ ਹੀ ਮੇਰਾ ਚੌਵੀ ਘੰਟੇ ਇੱਥੇ ਹੀ ਮੈਂ ਰਹਿੰਦਾ ਗਾ, ਮੇਰਾ ਦਫ਼ਤਰ ਆ, ਘਰੇ ਹੀ ਸਾਡਾ ਕਾਰੋਬਾਰ। ਇਸ ਕਰਕੇ ਸਾਰੇ ਭਰਾ ਹੀ ਐ ਮੰਨ ਲਓ ਕਈ ਤਾਂ ਇਹੋ ਜਿਹੇ ਭਰਾ ਆ ਗਏ ਵੀ ਦੋ ਦੋ ਮਹੀਨੇ ਟਰੈਕਟਰ ਨਹੀਂ ਆਉਂਦੇ, ਵੀ ਕਹਿੰਦੇ ਵੜੈਚ ਸਾਹਿਬ ਸੋਥੀ ਟਰੈਕਟਰ ਲੈਣਾਗਾ। ਅੱਜ ਵੀ ਇੱਕ ਦੋ ਮਿੱਤਰਾਂ ਦੇ ਫੋਨ ਆਏ ਕਿ ਉਹ ਟਰੈਕਟਰ ਜ਼ਿਆਦਾ ਕਰਕੇ ਸੇਲ ਹੋ ਗਏ। ਆਹ ਮਹੀਨੇ ਬਹੁਤ ਜ਼ਿਆਦਾ ਸੀਜ਼ਨ ਸੀ ਭਰਾਵੋ, ਸਾਰੇ ਭਰਾਵਾਂ ਦੀ ਟਰੈਕਟਰ ਵਿਕੇ ਆ। ਮਹੀਨੇ ਕਾਫੀ ਮੇਰੇ ਭਰਾਵਾਂ ਨਾਲ ਸਰਕਲ ਆਪਦੇ ਬੰਦੇ ਨਾਲ ਹੁੰਦੀ ਰਹਿੰਦੀ ਆ, ਕਿਉਂ ਆਹ ਮਹੀਨੇ ਸੀਜ਼ਨ ਹੁੰਦਾ, ਕਾਫੀ ਟਰੈਕਟਰ ਵਿਕੇ ਆ। ਇਸ ਕਰਕੇ ਵੀ ਦੋ ਦੋ ਮਹੀਨਿਆਂ ਦੀ ਵੇਟਿੰਗ ਕਰੀ ਜਾਂਦੇ ਆ ਵੀ ਬੁੱਕ ਬੁੱਕ ਕਾਫੀ ਭਰਾਵਾਂ ਨੇ ਵੀ ਐ ਮੰਨ ਲਓ ਵੀ ਹਜੇ ਆਉਣਾਗਾ ਦੋ ਮਹੀਨਿਆਂ ਨੂੰ ਜਾਂ ਤਿੰਨ ਮਹੀਨਿਆਂ ਨੂੰ, ਵੀ ਪਹਿਲਾਂ ਟਰੈਕਟਰ ਬੁੱਕ ਕਰਵਾ ਦਿੰਦੇ ਆ ਬਾਈ ਸੋਤੀ ਲੈਣਾ, ਵੀ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਈਆ ਵੀ WARRIACH TRACTORS ਦੇ ਅਕਾਊਂਟ 'ਚ, WARRIACH TRACTORS ਦੇ ਅਕਾਊਂਟ 'ਚ ਵੀ ਐਡਵਾਂਸ ਪਾਇਆ ਪਿਆ ਬਈ ਵੀ ਆਹ ਚੱਕੋ, ਅਸੀਂ ਬਾਹਰੋਂ ਕੈਨੇਡਾ ਤੋਂ ਆਉਣਾ ਜਾਂ ਆਸਟ੍ਰੇਲੀਆ ਤੋਂ ਆਉਣਾ, ਆਹ ਚੱਕੋ ਦੋ ਲੱਖ ਰੁਪਈਆ, ਆਹ ਚੱਕੋ ਲੱਖ ਰੁਪਈਆ। ਘੱਟੋ ਘੱਟ ਪੰਜ ਸੱਤ ਬੰਦੇ ਇਹੋ ਜਿਹੇ ਹੋਣਗੇ ਵੀ ਸੋਥੀ ਟਰੈਕਟਰ ਲੈ ਕੇ ਆਉਣਾ। ਇਸ ਕਰਕੇ ਭਰਾਵੋ ਤੁਹਾਨੂੰ ਅਸੀਂ ਚੀਜ਼ਾਂ ਮਹਿੰਗੀਆਂ ਕਿਵੇਂ ਦੇ ਸਕਦੇ ਹਾਂ। ਆਹ ਦੇਖ ਲਓ ਭਰਾਵੋ, ਗੇਅਰ ਪ੍ਰੋ ਦਾ ਰੇਟ ਪਤਾ ਕਰਕੇ ਆ ਜਿਓ, ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ। ਨਾਲ ਦੀ ਟਾਇਰ ਟੂਰ ਹੈ ਇਹਦੇ ਟਰੈਕਟਰ ਦੇ ਅੱਸੀ ਕੁ ਪੈਸੇ, ਤੇ ਇਹ ਐ ਮੰਨ ਲਓ ਪੰਦਰਾਂ ਸੌ ਘੰਟੇ ਦੇ ਆਸ-ਪਾਸ ਚੱਲੇ ਹੋਣਗੇ, ਕਿ ਮੀਟਰ ਮੂਟਰ ਦਿਖਾਉਣ ਲੱਗੇ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ। ਅੱਗੇ ਚੁਰੰਜਾ ਪੰਜ ਆ ਗਿਆ, ਅੱਗੇ ਪੰਜਾਹ ਪੰਜਾਹ ਡੀ ਆ ਗਿਆ। ਇਹਦਾ ਰੇਟ ਹੈਗਾਗਾ ਸੱਤ ਲੱਖ ਤੇ ਸੱਤਰ ਹਜ਼ਾਰ ਰੁਪਿਆ। ਇੱਕੀ ਮਾਡਲ ਆ, ਚੁਰੰਜਾ ਜ਼ੀਰੋ ਪੰਜ ਆ, ਗੇਅਰ ਪ੍ਰੋ ਆ, ਚਾਰ ਸਪੀਡ ਆ, ਇੱਕੀ ਮਾਡਲ ਆ ਭਰਾਵੋ, ਕਨੋਪੀ ਵਗੈਰਾ ਲੱਗੀ ਆ। ਸੱਤ ਲੱਖ ਤੇ ਸੱਤਰ ਹਜ਼ਾਰ ਰੁਪਿਆ ਇਸ ਟਰੈਕਟਰ ਦਾ ਰੇਟ ਆ। ਅੱਗੇ ਆ ਗਿਆ ਪੰਜਾਹ ਪੰਜਾਹ ਡੀ, ਪੰਜਾਹ ਪੰਜਾਹ ਟੀ ਡੀ। ਇਹਦੇ ਨਾਲ ਦੀ ਟਾਇਰ ਹੈਗੇ ਪੈਂਹਠ ਸੱਤਰ ਪੈਸੇ, ਪੈਂਹਠ ਸੱਤਰ ਪੈਸੇ ਟਾਇਰ ਇਹਦੇ ਨਾਲ ਦੀ। ਇਹਦਾ ਰੇਟ ਹੈਗਾ ਜੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ ਤੇ ਇਹਦਾ ਪੰਦਰਾਂ ਹਜ਼ਾਰ ਰੁਪਏ ਤੁਹਾਨੂੰ ਡਿਸਕਾਊਂਟ ਕਰ ਦਿਆਂਗੇ, ਹਜ਼ਾਰ ਦੋ ਹਜ਼ਾਰ ਹੋਰ ਵੀ ਮਾਣ ਤਾਣ ਕਰ ਦਿਆਂਗੇ ਜੇਕਰ ਤੁਸੀਂ ਇਹ ਟਰੈਕਟਰ ਲਓਗੇ। ਇਹ ਟਰੈਕਟਰ ਬਾਰੇ ਤੁਸੀਂ ਕਮੈਂਟ ਕਰਨਾ ਵੀ ਤੁਹਾਡੇ ਹਿਸਾਬ ਨਾਲ ਕਿਹੜਾ ਟਰੈਕਟਰ ਹੋ ਸਕਦਾ ਹੈ ਇਹ, ਵੀ ਇਹ ਕਿਹੜਾ ਵੀ ਮਾਡਲ ਕਿਹੜਾ ਕਿਹੜਾ ਟਰੈਕਟਰ ਹੋ ਸਕਦਾ, ਜਰੂਰ ਕਮੈਂਟ ਕਰਿਓ। ਉਹਦੇ ਭਰਾ ਦੇ ਮੈਂ ਅਗਲੀਆਂ ਪੰਜ ਵੀਡੀਓ 'ਚ ਲਗਾਤਾਰ ਨਾਮ ਬੋਲੂੰਗਾ ਵੀ ਆਹ ਤੇਜ਼ ਦਿਮਾਗ ਵਾਲਾ ਬੰਦਾ ਸੀ, ਇਹਨੇ ਟਰੈਕਟਰ ਪੁੱਛਤਾ। ਤੇ ਇਹ ਕਵਰ ਆਪਾਂ ਅਲੱਗ-ਅਲੱਗ ਟਰੈਕਟਰਾਂ ਤੇ ਪਾ ਕੇ ਤੁਹਾਨੂੰ ਪੁੱਛਦੇ ਰਿਹਾ ਕਰਾਂਗੇ। ਕਿਵੇਂ ਟਰੈਕਟਰ ਬਹੁਤ ਸਾਰੇ ਆ, ਕਿਵੇਂ ਅਰਜਨ ਹੁਣੀ ਆਇਆ ਹੈਗਾ ਟਰੈਕਟਰ, ਹਜੇ ਐ ਮੰਨ ਲਓ ਸ਼ੋਰੂਮ 'ਚ ਚੰਗੀ ਤਰ੍ਹਾਂ ਨਹੀਂ ਲੱਗਿਆ, ਧੋਤਾ ਧਾਤਾ ਨਹੀਂ ਹੈਗਾ, ਹਜੇ ਪ੍ਰੋਪਰ ਤਿਆਰੀ ਨਹੀਂ ਹੈਗੀ। ਕਿਉਂ ਵੀਡੀਓ ਫਿਰ ਲੰਮੀ ਹੋ ਜਾਂਦੀ, ਤੁਹਾਡੇ ਨਾਲ ਚਾਰ ਗੱਲਾਂ ਵੀ ਕਰਨੀਆਂ ਹੁੰਦੀਆਂ ਭਰਾਵਾਂ ਨਾਲ, ਤੇ ਇਸ ਕਰਕੇ ਤੁਹਾਨੂੰ ਅੱਜ ਬਵੰਜਾ ਦਸ ਦਿਖਾਏ ਆ, ਬਵੰਜਾ ਦਸ ਹੀ ਦਿਖਾਏ ਆ ਇਕੱਲੇ।